ਆਹ ਪਤੀ ਦਾ ਹਾਲ ਦੇਖੋ, ਜਿਹੜਾ ਰੋਂਦਾ ਰੋਂਦਾ ਆਪਣੇ ਪਿਤਾ ਕੋਲੇ ਗਿਆ ਕਿ ਮੇਰੇ ਘਰ ਵਾਲੀ ਦਾ ਪਤਾ ਨਹੀਂ ਲੱਗ ਰਿਹਾ ਕਿੱਧਰ ਚਲੀ ਗਈ ਆ, ਕਿਤੇ ਗੁੰਮ ਹੋ ਗਈ ਆ, ਮੈਨੂੰ ਮਿਲ ਨਹੀਂ ਰਹੀ। ਤਾਂ ਪਿਤਾ ਆਪਣੇ ਪੁੱਤ ਦੀਆਂ ਗੱਲਾਂ ਸੁਣ ਕੇ ਭਾਵੁਕ ਹੁੰਦਾ ਤੇ ਥਾਣੇ ਚਲਾ ਜਾਂਦਾ ਆਪਣੀ ਨੂੰਹ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਣ ਵਾਸਤੇ। ਤੇ ਜਦੋਂ ਪੁਲਿਸ ਇਸ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰਦੀ ਆ ਤਾਂ ਪੁਲਿਸ ਨੂੰ ਪਤੀ ਦੇ ਉੱਪਰ ਸ਼ੱਕ ਹੁੰਦਾ, ਤਾਂ ਪੁਲਿਸ ਪਤੀ ਤੇ ਦਬਾਅ ਪਾਉਂਦੀ ਆ, ਉਹਦੇ ਤੋਂ ਪੁੱਛਗਿੱਛ ਕਰਦੀ ਆ ਕਿ ਤੂੰ ਦੱਸ, ਸਾਨੂੰ ਤੇਰੇ ਤੇ ਲੱਗ ਰਿਹਾ ਕਿ ਦੱਸ ਤੇਰੇ ਘਰ ਵਾਲੀ ਕਿੱਥੇ ਗਈ ਆ, ਤੇਰੀ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਤੇਰੇ ਘਰ ਵਾਲੀ ਦੇ ਨਾਲ? ਤਾਂ ਪਹਿਲਾਂ ਤਾਂ ਪਤੀ ਮੰਨਦਾ ਨਹੀਂ ਤੇ ਫੇਰ ਆਖਰ ਉਹਨੂੰ ਮੰਨਣਾ ਹੀ ਪੈਂਦਾ। ਤਾਂ ਉਹ ਫਿਰ ਦੱਸਦਾ ਕਿ ਹਾਂ, ਮੈਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਕਿਉਂਕਿ ਮੈਨੂੰ ਆਪਣੀ ਪਤਨੀ ਤੇ ਸ਼ੱਕ ਸੀ। ਤੇ ਸਿਰਫ ਸ਼ੱਕ ਦੇ ਆਧਾਰ ਤੇ ਪਤੀ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਦੋ ਮਾਸੂਮ ਧੀਆਂ ਤੇ ਇੱਕ ਪੁੱਤ ਦੀ ਮਾਂ ਸੀ ਔਰਤ, ਤੇ ਪਤੀ ਨੇ ਮਿੰਟੋ ਮਿੰਟੀ ਚਾਕੂ ਮਾਰ ਕੇ ਆਪਣੀ ਪਤਨੀ ਨੂੰ ਗਲਾ ਘੁੱਟ ਕੇ ਤੇ ਚਾਕੂ ਮਾਰ ਕੇ ਉਹਦਾ ਕਤਲ ਕਰ ਦਿੱਤਾ। ਤੇ ਫਿਰ ਇੱਥੇ ਹੀ ਬਸ ਨਹੀਂ ਹੋਇਆ, ਘਰ ਦੇ ਕੋਲ ਰੂੜੀ ਲੱਗੀ ਹੋਈ ਸੀ, ਗੋਹੇ ਦੀ ਰੂੜੀ ਦੇ ਥੱਲੇ ਆਪਣੀ ਪਤਨੀ ਨੂੰ ਦੱਬ ਦਿੱਤਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਉਹਦੀ ਲਾਸ਼ ਹੈ ਕਿੱਥੇ। ਤਾਂ ਜਦੋਂ ਪੁਲਿਸ ਉਹਦੇ ਤੋਂ ਪੁੱਛਦੀ ਆ ਕਿ ਤੇਰੀ ਪਤਨੀ ਦੀ ਲਾਸ਼ ਕਿੱਥੇ ਆ, ਤਾਂ ਫੇਰ।